ਕਿਹਾ ਜਾਂਦਾ ਸੀ, ਲੇਕਿਨ ਇਹ ਸਾਡੇ ਉਹਨਾਂ ਸ਼ਹੀਦਾਂ
ਬੇਨਤੀ ਕਰਾਂ, ਉਹਨਾਂ ਤੋਂ ਪਹਿਲਾਂ
ਬਹੁਤ ਹੀ ਮਾਣਯੋਗ ਜਿਹੜੀਆਂ ਮੰਗਾਂ ਨੇ, ਸਾਡੇ ਜਿਹੜੇ ਮਸਲੇ ਨੇ, ਉਹਨਾਂ ਦੀ ਪੂਰਤੀ ਵਾਸਤੇ।
ਸਰਦਾਰ ਹਰੀ ਸਿੰਘ ਟੌਹੜਾ।
ਨੇ ਬੋਲਣਾ ਹੈ ਸਰਦਾਰ ਗਿਆਨ ਸਿੰਘ ਘਨੌਲੀ, ਜੋ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਉਹਨਾਂ ਨੇ ਬੋਲਣਾ।
ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਕੋਨਿਆਂ ਤੋਂ ਪੰਜਾਬ ਕਰਮਚਾਰੀ ਦਲ ਦੇ ਜਿਹੜੇ ਇੱਥੇ ਸਾਰੇ ਮੈਂਬਰ ਆਏ ਹੋਏ ਹੋ।
ਇਸ ਤਰ੍ਹਾਂ ਜੀ, ਜਿਹੜਾ ਮਜ਼ਦੂਰ ਡੇ ਹੈ, 1 ਮਈ ਦਾ ਦਿਹਾੜਾ ਹੈ, ਇਹ ਬੜਾ ਮਹੱਤਵਪੂਰਨ ਦਿਹਾੜਾ ਹੈ, ਕਿਉਂਕਿ ਇਹ ਸੰਸਾਰ ਭਰ ਵਿੱਚ ਮਨਾਇਆ ਜਾਂਦਾ ਹੈ। ਇਹ ਇਕੱਲੇ ਪੰਜਾਬ 'ਚ ਨਹੀਂ, ਪਟਿਆਲੇ 'ਚ ਨਹੀਂ, ਸੰਸਾਰ ਭਰ ਵਿੱਚ ਮਨਾਇਆ ਜਾਂਦਾ। ਸ਼ਿਕਾਗੋ ਦੇ ਸ਼ਹਿਰ ਜਿਹੜਾ ਹੈ, ਅਮਰੀਕਾ ਦਾ ਇੱਕ ਸ਼ਿਕਾਗੋ ਦਾ ਸ਼ਹਿਰ ਸੀ, ਉਹ ਸ਼ਹਿਰ ਦੇ ਵਿੱਚ ਜਿਹੜਾ ਹੈ ਮਜ਼ਦੂਰ ਇਕੱਠੇ ਹੋਏ, ਮੁਲਾਜ਼ਮ ਇਕੱਠੇ ਹੋਏ, ਉਹਨਾਂ ਨੇ ਫੈਸਲਾ ਕਰ ਲਿਆ ਕਿ ਸਾਡੇ ਤੋਂ 8 ਘੰਟੇ ਤੋਂ ਵੱਧ ਡਿਊਟੀ ਲਈ ਜਾਂਦੀ ਹੈ, ਸਾਨੂੰ ਜਿਹੜਾ ਹੈਗਾ ਅੰਕੜਿਆਂ ਮੁਤਾਬਕ ਜਿਹੜੀ ਹੈ ਉਜਰਤ ਨਹੀਂ ਦਿੱਤੀ ਜਾਂਦੀ। ਤਾਂ ਉਸ ਵੇਲੇ ਇੱਕ ਇਕੱਠ ਹੋਣ ਤੋਂ ਬਾਅਦ ਉਸ ਵੇਲੇ ਸਰਕਾਰਾਂ ਨੇ ਉਹਨਾਂ ਉੱਤੇ ਜ਼ਬਰ ਕੀਤਾ, ਗੋਲੀਆਂ ਚਲਾਈਆਂ। ਗੋਲੀਆਂ ਚਲਾਉਣ ਨਾਲ ਉਹਨਾਂ ਦਾ ਜਿਹੜਾ ਹੈਗਾ ਲਹੂ ਲੁਹਾਨ ਹੋ ਗਿਆ। ਜਿਹੜੇ ਲੋਕ ਬਚ ਗਏ, ਉਹਨਾਂ ਬਚੇ ਹੋਏ ਲੋਕਾਂ ਨੇ ਆਪਣੇ ਗਲਾਂ 'ਚੋਂ ਕੱਪੜੇ ਕੱਢੇ ਔਰ ਗਲਾਂ 'ਚੋਂ ਕੱਪੜੇ ਕੱਢਣ ਤੋਂ ਬਾਅਦ ਉਹ ਉਸੇ ਖੂਨ ਵਿੱਚ ਰੰਗੇ ਔਰ ਉਸ ਵੇਲੇ ਉਹਨਾਂ ਨੇ ਨਾਅਰਾ ਲਾਇਆ, "ਮਜ਼ਦੂਰ ਇਤਿਹਾਦ ਜਿੰਦਾਬਾਦ।" ਔਰ ਉਸ ਵੇਲੇ ਤੋਂ ਲੈ ਕੇ ਸਾਰੇ ਸੰਸਾਰ ਵਿੱਚ ਇੱਕ ਐਸੀ ਲਹਿਰ ਉੱਠ ਪਈ ਕਿ 8 ਘੰਟੇ ਦੀ ਡਿਊਟੀ ਸਾਰੇ ਸੰਸਾਰ ਵਿੱਚ ਹੋਈ। ਔਰ ਇਸ ਵੇਲੇ ਹੁਣ ਜਿਹੜਾ ਮੌਜੂਦਾ ਮਸਲਾ ਹੈਗਾ, ਉਸ ਵੇਲੇ ਹੁਣ ਫੇਰ 12-12 ਘੰਟੇ ਦੀ ਸਰਕਾਰ ਡਿਊਟੀ ਕਰਨ ਜਾ ਰਹੀ ਹੈ, ਜਿਹੜਾ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੈ ਸਰਕਾਰ ਦੀ। ਇਹ ਨਹੀਂ ਚਾਹੀਦਾ, 8 ਘੰਟੇ ਦੀ ਡਿਊਟੀ 8 ਘੰਟੇ ਹੀ ਰਹਿਣੀ ਚਾਹੀਦੀ ਹੈ, ਕਿਉਂਕਿ ਜਿਹੜੇ ਸਾਡੇ ਪੁਰਾਣੇ ਰਹਿਬਰ ਸੀ, ਜਿਨ੍ਹਾਂ ਨੇ ਬੜੀ ਸ਼ਹਾਦਤਾਂ ਤੋਂ ਬਾਅਦ ਇਹ 8 ਘੰਟੇ ਦੀ ਡਿਊਟੀ ਲਈ। ਔਰ ਉਸ ਦੇ ਨਾਲ ਨਾਲ ਮੁਲਾਜ਼ਮਾਂ ਦੀਆਂ ਮੰਗਾਂ ਜੋ ਹਨ, ਪੰਜਾਬ ਦੀ ਸਰਕਾਰ ਜਿਹੜੀ ਇਸ ਵੇਲੇ ਮੌਜੂਦਾ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਉਹਨਾਂ ਦੀ, ਉਹਨਾਂ ਨੂੰ ਅਸੀਂ ਕਈ ਵਾਰ ਲਿਖ ਕੇ ਬਹੁਤ ਵਾਰ ਬੇਨਤੀ ਕੀਤੀ ਕਿ ਪੰਜਾਬ ਦੇ ਮੁਲਾਜ਼ਮਾਂ ਦੀਆਂ ਮੰਗਾਂ ਦੀ ਪੂਰਤੀ ਕੀਤੀ ਜਾਵੇ, ਤਾਂ ਉਹ ਆਖਣ ਲੱਗਦੇ ਨੇ ਕਿ ਅਸੀਂ ਤੁਹਾਨੂੰ ਟਾਈਮ ਦਿੰਦੇ ਹਾਂ, ਟਾਈਮ ਵੀ ਦੇ ਦਿੰਦੇ ਨੇ, ਟਾਈਮ ਦੇ ਕੇ ਟਾਈਮ ਕੈਂਸਲ ਵੀ ਕਰ ਦਿੰਦੇ ਨੇ। ਔਰ ਮੈਂ ਇਹ ਪੰਜਾਬ ਦੀ ਸਰਕਾਰ ਇੱਕ ਹਾਸੋਹੀਣੀ ਗੱਲ ਹੈ ਕਿ ਜਦੋਂ ਕਿ ਹਿੰਦੁਸਤਾਨ ਦੀ ਸਰਕਾਰ ਨੇ ਅਗਲਾ ਪੇ ਕਮਿਸ਼ਨ ਵੀ ਨਿਯੁਕਤ ਕਰ ਦਿੱਤਾ, ਪਰੰਤੂ ਸਾਡੀ ਜਿਹੜਾ ਪਿਛਲਾ ਪੇ ਕਮਿਸ਼ਨ ਸੀ, ਉਹਦੀਆਂ ਸਿਫਾਰਸ਼ਾਂ ਵੀ ਅਜੇ ਤੱਕ ਲਾਗੂ ਨਹੀਂ ਹੋਈਆਂ। ਔਰ ਉਸ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਡੀਏ ਦੀਆਂ ਕਿਸ਼ਤਾਂ ਸਨ, ਉਹਨਾਂ ਦੀਆਂ ਡੀਏ ਦੀਆਂ ਕਿਸ਼ਤਾਂ ਦਾ ਸਾਡਾ ਇੱਕ ਬਹੁਤ ਮੰਦਭਾਗਾ ਫੈਸਲਾ ਜਿਹੜਾ ਪੰਜਾਬ ਦੀ ਸਰਕਾਰ ਨੇ ਕਰ ਦਿੱਤਾ। ਉਹ ਕਰ ਵੀ ਇਹ ਦਿੱਤਾ ਕਿ ਜਿਹੜੇ 85 ਸਾਲ ਤੋਂ ਵੱਧ ਦੀ ਉਮਰ ਵਾਲੇ ਦੋਸਤ ਨੇ, ਉਹਨਾਂ ਨੂੰ ਜਿਹੜਾ ਦੋ ਕਿਸ਼ਤਾਂ ਵਿੱਚ, ਜਿਹੜੇ 75 ਸਾਲ ਤੱਕ ਨੇ, ਉਹਨਾਂ ਨੂੰ ਜਿਹੜਾ ਹੈਗਾ 13 ਕਿਸ਼ਤਾਂ ਵਿੱਚ, ਉਸ ਤੋਂ ਅਗਲੇ ਜਿਹੜੇ ਨੇ 36 ਸਾਲ ਦੇ, 36 ਮਹੀਨੇ ਦੇ ਕਿਸ਼ਤਾਂ ਵਿੱਚ, ਉਸ ਤੋਂ ਅਗਲੇ ਜਿਹੜੇ ਨੇ 46 ਮਹੀਨਿਆਂ ਦੇ ਕਿਸ਼ਤਾਂ। ਇਹ ਵੀ ਇੱਕ ਮੰਦਭਾਗਾ ਫੈਸਲਾ ਹੈ। ਇਸੇ ਤਰ੍ਹਾਂ ਗ੍ਰੈਚੁਇਟੀ ਦਾ ਫੈਸਲਾ ਹੈ, ਉਹ ਵੀ ਸਾਡੇ ਤੋਂ ਗ੍ਰੈਚੁਇਟੀ ਜਿਹੜੀ ਹੈ, ਗ੍ਰੈਚੁਇਟੀ ਦੇ ਪੈਸੇ ਵੱਧ ਕੱਟਦੇ ਰਹੇ। ਔਰ ਜਦ ਕਿ ਬੈਂਕ ਜਿਹੜਾ ਹੈਗਾ 7.5% ਵਿਆਜ ਲੈਂਦਾ, ਪਰੰਤੂ ਜਿਹੜਾ ਪੰਜਾਬ ਸਰਕਾਰ ਸਾਡੇ ਤੋਂ 12.5% ਵਿਆਜ ਲੈਂਦੀ ਰਹੀ। ਔਰ ਉਸ ਦੇ ਨਾਲ ਨਾਲ ਅਗਲੀ ਪੁਰਾਣੀ ਪੈਨਸ਼ਨ ਸਕੀਮ ਦਾ ਮਸਲਾ ਹੈ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਬਹਾਲ ਕਰਨੀ ਚਾਹੀਦੀ ਹੈ ਸਰਕਾਰ ਨੂੰ। ਔਰ ਜਿਹੜੇ ਦਿਹਾੜੀਦਾਰ ਲੋਕ ਨੇ, ਵਰਕ ਚਾਰਜ ਲੋਕ ਨੇ, ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰਨਾ ਚਾਹੀਦਾ ਹੈ। ਘੱਟੋ ਘੱਟ ਉਜਰਤ ਵਿੱਚ ਜਿਹੜਾ ਵਾਧਾ ਕਰਨਾ ਚਾਹੀਦਾ ਹੈ। ਘੱਟੋ ਘੱਟ ਉਜਰਤ ਵਿੱਚ ਵਾਧਾ ਨਾ ਹੋਣ ਕਾਰਨ ਜਿਹੜਾ ਦਿਹਾੜੀਦਾਰ ਮੁਲਾਜ਼ਮ ਹੈ, ਦਿਹਾੜੀਦਾਰ ਮਜ਼ਦੂਰ ਹੈ, ਉਹ ਆਪਣਾ ਢਿੱਡ ਭਰ ਕੇ ਰੋਟੀ ਨਹੀਂ ਖਾ ਸਕਦਾ। ਸਰਕਾਰ ਨੂੰ ਚਾਹੀਦਾ ਕਿ ਢਿੱਡ ਭਰ ਕੇ ਰੋਟੀ ਸਰਕਾਰ ਦੇਵੇ। ਔਰ ਜਿਹੜੇ ਅਗਲੇ ਹੋਰ ਮਸਲੇ ਨੇ ਪੰਜਾਬ ਦੇ ਮੁਲਾਜ਼ਮਾਂ ਦੇ, ਉਹਨਾਂ ਮਸਲਿਆਂ ਵਿੱਚ ਜਿਹਨਾਂ ਭੱਤੇ ਬਹੁਤ ਸਾਰੇ ਸਾਡੇ 32 ਭੱਤੇ ਕੱਟ ਦਿੱਤੇ ਗਏ ਨੇ। ਇਸ ਕਰਕੇ ਕੱਟ ਦਿੱਤੇ ਗਏ ਨੇ ਕਿ ਅਸੀਂ ਜਿਹੜਾ ਪੇ ਕਮਿਸ਼ਨ ਦੀ ਰਿਪੋਰਟ ਹੀ ਨਹੀਂ ਪੂਰੀ ਐਪਲੀਕੇਬਲ ਹੋਈ। ਸਰਕਾਰ ਨੂੰ ਚਾਹੀਦਾ ਕਿ ਪੇ ਕਮਿਸ਼ਨ ਦੀ ਪੂਰੀ ਰਿਪੋਰਟ ਐਪਲੀਕੇਬਲ ਕਰੇ ਔਰ ਕੱਟੇ ਹੋਏ ਭੱਤੇ ਜਿਹੜੇ ਨੇ ਬਹਾਲ ਕੀਤੇ ਜਾਣ। ਔਰ ਜਿਹੜੇ ਬੰਦੇ ਅੱਜ ਬਹੁਤ ਲੰਬੇ ਸਮੇਂ ਤੋਂ ਸਰਵਿਸ ਕਰਦੇ ਆ ਰਹੇ ਨੇ, ਦਿਹਾੜੀਦਾਰ ਦੇ ਤੌਰ 'ਤੇ, ਵਰਕ ਚਾਰਜ ਦੇ ਤੌਰ 'ਤੇ ਔਰ ਠੇਕੇਦਾਰੀ ਪ੍ਰਣਾਲੀ ਦੇ ਤੌਰ 'ਤੇ, ਉਹਨਾਂ ਦੀਆਂ ਸੇਵਾਵਾਂ ਨੂੰ ਸਰਕਾਰ ਰੈਗੂਲਰ ਕਰੇ। ਇਹ ਸਾਡੀ ਪੰਜਾਬ ਦੀ ਸਰਕਾਰ ਕੋਲ ਮੰਗ ਹੈ। ਮੈਂ ਬੇਨਤੀ ਕਰਾਂਗਾ ਪੰਜਾਬ ਦੀ ਸਰਕਾਰ ਨੂੰ ਕਿ ਜਿਹੜਾ ਪੁਨਰਗਠਨ ਦਾ ਬਹਾਨਾ ਬਣਾ ਕੇ ਪੋਸਟਾਂ ਜਿਹੜੀਆਂ ਖਤਮ ਕੀਤੀਆਂ ਨੇ, ਉਹ ਪੋਸਟਾਂ ਨੂੰ ਦੁਬਾਰਾ ਸਰਵਾਈਵ ਕੀਤਾ ਜਾਵੇ ਔਰ ਨਵੀਂ ਭਰਤੀ ਕੀਤੀ ਜਾਵੇ ਔਰ ਜਿਹੜੇ ਤਰਸ ਦੇ ਆਧਾਰ 'ਤੇ ਜਿਨ੍ਹਾਂ ਦੀਆਂ ਨੌਕਰੀਆਂ ਰਹਿੰਦੀਆਂ ਨੇ, ਉਹ ਨੌਕਰੀਆਂ ਦਿੱਤੀਆਂ ਜਾਣ। ਇੰਨੀ ਓ ਬੇਨਤੀ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਕਿ ਪੰਜਾਬ ਦੀ ਸਰਕਾਰ ਤੱਕ ਸਾਡੀ ਜਿਹੜੀ ਗੱਲ ਹੈ ਉਹ ਪਹੁੰਚਾਈ ਜਾਵੇ। ਧੰਨਵਾਦ।